ਆਪਾਂ ਅਕਸਰ ਹੀ ਪੁਲਿਸ ਦੇ ਉੱਤੇ ਉਂਗਲ ਚੱਕਦੇ ਹਾਂ ਕਿ ਪੁਲਿਸ ਐਦਾਂ ਨਹੀਂ ਕਰਦੀ, ਪੁਲਿਸ ਨੂੰ ਆਹ ਕਰਨਾ ਚਾਹੀਦਾ, ਪੁਲਿਸ ਆਪਣਾ ਕੰਮ ਇਮਾਨਦਾਰੀ ਨਾਲ ਨਹੀਂ ਕਰਦੀ। ਜਾਣੀ ਐਦਾਂ ਦੀਆਂ ਬਹੁਤ ਗੱਲਾਂ ਆਮ ਇਨਸਾਨ ਪੁਲਿਸ ਬਾਰੇ ਸੋਚਦਾ ਹੈ। ਪਰ ਇੱਕ ਗੱਲ ਠੰਡੇ ਦਿਮਾਗ ਨਾਲ ਬਹਿ ਕੇ ਸੋਚੋ ਕਿ ਜੇ ਕਿਤੇ ਪੁਲਿਸ ਨਾ ਹੋਵੇ ਤਾਂ ਜੋ ਕ੍ਰਿਮੀਨਲ ਲੋਕ ਨੇ, ਮਾੜੇ ਦਿਮਾਗ ਵਾਲੇ ਲੋਕ ਨੇ, ਉਹ ਤਾਂ ਸ਼ਰੀਫ ਬੰਦੇ ਦਾ ਜਿਉਣਾ ਹੀ ਹਰਾਮ ਕਰ ਦੇਣ। ਜਿਵੇਂ ਕਹਿੰਦੇ ਕਿ ਬੰਦੇ ਨੂੰ ਬੰਦਾ ਮਾਰ ਕੇ ਖਾ ਜਾਵੇ ਜੇ ਪੁਲਿਸ ਨਾ ਹੋਵੇ। ਜਦ ਕਿ ਪੁਲਿਸ ਦੇ ਹੋਣ ਕਰਕੇ ਵੀ ਕਈ ਕ੍ਰਾਈਮ ਹੋ ਜਾਂਦੇ ਨੇ, ਕਿੱਡੇ ਕਿੱਡੇ ਕਾਂਡ ਹੋ ਜਾਂਦੇ ਨੇ। ਪਰ ਸੋਚੋ ਜੇ ਕਿਤੇ ਪੁਲਿਸ ਨਾ ਹੋਵੇ ਤਾਂ ਆਮ ਬੰਦੇ ਦਾ ਜਿਉਣਾ ਕਿੰਨਾ ਮੁਹਾਲ ਹੋ ਜਾਵੇ। ਜੋ ਅੱਜ ਤੁਹਾਡੇ ਵਾਸਤੇ ਮੈਂ ਸੱਚੀ ਘਟਨਾ ਲੈ ਕੇ ਆਇਆ, ਉਹ ਵੀ ਇੱਕ ਪੁਲਿਸ ਵਾਲੇ ਨੇ ਆਪਣੀ ਜ਼ੁਬਾਨੀ ਸੁਣਾਈ ਤੇ ਇਸ ਵਿੱਚ ਵੀ ਇੱਕ ਕਤਲ ਹੋ ਜਾਂਦਾ ਹੈ, ਬੜਾ ਬੇਰਹਿਮੀ ਦੇ ਨਾਲ ਕਤਲ ਹੁੰਦਾ ਹੈ ਤੇ ਉਸ ਦੀ ਇਨਵੈਸਟੀਗੇਸ਼ਨ ਕਰਕੇ ਪੁਲਿਸ ਕਾਤਲ ਤੱਕ ਪਹੁੰਚਦੀ ਹੈ। ਪਰ ਪੁਲਿਸ ਦੇ ਸਾਹਮਣੇ ਕਾਤਲ ਨੂੰ ਫੜਨਾ ਵੀ ਇੰਨਾ ਸੌਖਾ ਨਹੀਂ ਸੀ, ਕਿਉਂਕਿ ਪੁਲਿਸ ਕਈ ਐਂਗਲਾਂ ਤੋਂ ਸੋਚ ਰਹੀ ਸੀ ਕਿ ਜੇ ਕਾਤਲ ਨੂੰ ਫੜਿਆ ਤਾਂ ਰੌਲਾ ਪੈ ਜਾਵੇਗਾ, ਤਾਂ ਸ਼ਾਇਦ ਲੋਕ ਇਹ ਸੋਚਣਗੇ ਕਿ ਪੁਲਿਸ ਨੂੰ ਅਸਲੀ ਕਾਤਲ ਤਾਂ ਨਹੀਂ ਲੱਭਾ, ਪਰ ਇਹਨਾਂ ਨੇ ਤਾਂ ਘਰ ਵਾਲਿਆਂ ਨੂੰ ਹੀ ਫੜਨਾ ਸ਼ੁਰੂ ਕਰ ਦਿੱਤਾ, ਘਰ ਵਾਲਿਆਂ ਨੂੰ ਹੀ ਧਮਕਾਉਣਾ ਸ਼ੁਰੂ ਕਰ ਦਿੱਤਾ। ਸਾਰੇ ਦੋਸਤਾਂ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆਓ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ Punjab ਦਾ ਜ਼ਿਲ੍ਹਾ patiala, ਉਸ ਦਾ ਥਾਣਾ ਜੁਲਕਾ, Julkan thana ਦੇ ਅਧੀਨ ਪੈਂਦਾ ਇੱਕ ਪਿੰਡ ਦੇਵੀਗੜ੍ਹ। ਇਸ ਥਾਣੇ ਦੇ ਵਿੱਚ ਤਕਰੀਬਨ ਰਾਤ ਦੇ ਡੇਢ ਵਜੇ ਇੱਕ ਬੰਦਾ ਆਉਂਦਾ ਜਿਸ ਦਾ ਨਾਂ ਸੁਖਦੇਵ ਸਿੰਘ ਪੁੱਤਰ ਪ੍ਰੇਮ ਸਿੰਘ ਹੁੰਦਾ ਹੈ। ਉਹ ਆ ਕੇ ਕਹਿੰਦਾ ਕਿ ਮੇਰੇ ਭਰਾ ਹਰਨੇਕ ਸਿੰਘ ਦੇ ਕਿਸੇ ਨੇ ਗੋਲੀ ਮਾਰੀ ਤੇ ਉਸ ਦੀ ਮੌਤ ਹੋ ਗਈ। ਹੁਣ ਪੁਲਿਸ ਜਦੋਂ ਇਹ ਗੱਲ ਸੁਣਦੀ ਆ ਤਾਂ ਪੁਲਿਸ ਪਾਰਟੀ ਹਰਕਤ ਦੇ ਵਿੱਚ ਆਉਂਦੀ ਹੈ ਤੇ ਮੌਕੇ ਵਾਰਦਾਤ ਤੇ ਪਹੁੰਚਦੀ ਹੈ। ਇਹ ਜੋ ਸੁਖਦੇਵ ਸਿੰਘ ਸੀ, ਇਹ ਪੰਜ ਭਰਾ ਸੀ, ਜਿਨ੍ਹਾਂ ਵਿੱਚੋਂ ਇੱਕ ਹਰਨੇਕ ਸਿੰਘ ਵੀ ਸੀ। ਚਾਰ ਭਰਾ ਇਕੱਠੇ ਰਹਿੰਦੇ ਸੀ, ਪਰ ਜੋ ਹਰਨੇਕ ਸਿੰਘ ਸੀ ਉਹ ਅਲੱਗ ਰਹਿੰਦਾ ਸੀ, ਜਾਣੀ ਉਹਨਾਂ ਤੋਂ ਦੂਰ ਰਹਿੰਦਾ ਸੀ। ਹੁਣ ਪੁਲਿਸ ਮੌਕੇ ਤੇ ਜਾਂਦੀ ਹੈ। ਮੌਕੇ ਤੇ ਜਾ ਕੇ ਪੁਲਿਸ ਜੋ ਮੰਜ਼ਰ ਦੇਖਦੀ ਹੈ ਉਹ ਦੇਖ ਕੇ ਪੁਲਿਸ ਦੇ ਹੋਸ਼ ਉੱਡ ਜਾਂਦੇ ਨੇ, ਕਿਉਂਕਿ ਕਿਸੇ ਨੇ ਹਰਨੇਕ ਸਿੰਘ ਦੇ ਸਿਰ ਵਿੱਚ ਬੜੀ ਨਜ਼ਦੀਕ ਤੋਂ ਗੋਲੀ ਮਾਰੀ ਸੀ ਤੇ ਪੂਰਾ ਸਿਰ ਖਿੰਡ ਚੁੱਕਿਆ ਸੀ।
ਕਮਰੇ ਦੇ ਵਿੱਚ ਖੂਨ ਹੀ ਖੂਨ ਖਿੰਡਿਆ ਹੋਇਆ ਸੀ ਤੇ ਹਰਨੇਕ ਸਿੰਘ ਦੀ ਜੋ ਲਾਸ਼ ਸੀ ਉਹ ਬੈੱਡ ਦੇ ਉੱਤੇ ਪਈ ਸੀ, ਬੈੱਡ ਵੀ ਖੂਨ ਦੇ ਨਾਲ ਭਿੱਜਿਆ ਹੋਇਆ ਸੀ। ਹੁਣ ਪੁਲਿਸ ਇਹ ਸਾਰੀ ਘਟਨਾ ਵਾਲੇ ਕਮਰੇ ਦੀ ਵੀਡੀਓਗ੍ਰਾਫੀ ਕਰਦੀ ਆ, ਜਾਣੀ ਇੱਥੇ ਫੋਟੋਆਂ ਖਿੱਚੀਆਂ ਜਾਂਦੀਆਂ ਨੇ ਕਿ ਕ੍ਰਾਈਮ ਸੀਨ ਦੇ ਵਿੱਚੋਂ ਕੁਝ ਮਿਸ ਨਾ ਹੋ ਜਾਵੇ। ਫੋਟੋਆਂ ਖਿੱਚੀਆਂ ਜਾਂਦੀਆਂ, ਜਾਂਚ ਕੀਤੀ ਜਾਂਦੀ ਹੈ। ਗੱਲ ਦੋ ਹਜ਼ਾਰ ਛੇ ਦੀ ਹੈ, ਉਦੋਂ ਜ਼ਿਆਦਾ ਸੀਸੀਟੀਵੀ ਕੈਮਰੇ ਨਹੀਂ ਸੀ। ਆਸੇ-ਪਾਸਿਓਂ ਪੁੱਛਗਿੱਛ ਕੀਤੀ ਜਾਂਦੀ ਹੈ। ਪੁਲਿਸ ਵਾਲਿਆਂ ਨੇ ਪੁੱਛਿਆ ਕਿ ਜੋ ਇਹ ਹਰਨੇਕ ਸਿੰਘ ਸੀ, ਇਹ ਇਸ ਦਾ ਕੰਮ ਕੀ ਸੀ, ਇਹ ਕਰਦਾ ਕੀ ਸੀ? ਤਾਂ ਪੁਲਿਸ ਨੂੰ ਆਂਢ ਗੁਆਂਢ ਚੋਂ ਪਤਾ ਲੱਗਿਆ ਕਿ ਜੋ ਹਰਨੇਕ ਸਿੰਘ ਸੀ, ਇਸ ਦੇ ਕੋਲ ਇੱਕ ਫੋਰ ਵੀਲਰ ਟੈਂਪੂ ਸੀ, ਜਿਸ ਤੇ ਇਹ ਅੰਬਾਲਿਓਂ ਸਬਜ਼ੀ ਲਿਆ ਕੇ ਪਟਿਆਲੇ ਵੇਚਿਆ ਕਰਦਾ ਸੀ। ਜਾਣੀ ਇਸ ਨੇ ਇੱਕ ਡਰਾਈਵਰ ਰੱਖਿਆ ਹੋਇਆ ਸੀ, ਖੁਦ ਤਾਂ ਇਹ ਘਰੇ ਹੀ ਰਹਿੰਦਾ ਸੀ, ਡਰਾਈਵਰ ਕੰਮ ਕਰਦਾ ਸੀ, ਉਹ ਅੰਬਾਲਿਓਂ ਸਬਜ਼ੀ ਚੱਕਦਾ ਤੇ ਪਟਿਆਲੇ ਵੇਚ ਦਿੰਦਾ, ਉਸ ਨਾਲ ਹੀ ਇਸ ਦਾ ਘਰ ਚੱਲਦਾ ਸੀ, ਇਸ ਨੂੰ ਚੰਗੀ ਇਨਕਮ ਹੋ ਜਾਂਦੀ ਸੀ। ਤੇ ਇਹ ਵੀ ਦੱਸਿਆ ਗਿਆ ਕਿ ਜੋ ਡਰਾਈਵਰ ਸੀ ਉਹ ਦੋ ਤਿੰਨ ਦਿਨਾਂ ਬਾਅਦ ਇਸ ਕੋਲ ਰਾਤ ਨੂੰ ਆਉਂਦਾ ਸੀ, ਜਾਣੀ ਹਿਸਾਬ ਕਿਤਾਬ ਕਰਨ, ਤੇਲ ਪਾਣੀ ਦੇ ਪੈਸੇ ਲੈਣ। ਤਾਂ ਪੁਲਿਸ ਵਾਲਿਆਂ ਨੇ ਉਹਨਾਂ ਨੂੰ ਪੁੱਛਿਆ ਕਿ ਕੀ ਰਾਤ ਉਹ ਟੈਂਪੂ ਵਾਲਾ ਆਇਆ ਸੀ? ਤਾਂ ਆਂਢੀਆਂ ਗੁਆਂਢੀਆਂ ਨੇ ਕਿਹਾ ਕਿ ਨਹੀਂ, ਜਦੋਂ ਪਹਿਲਾਂ ਉਹ ਆਉਂਦਾ ਤਾਂ ਸਾਨੂੰ ਉਸ ਟੈਂਪੂ ਦੀ ਆਵਾਜ਼ ਸੁਣਦੀ ਆ, ਸਾਨੂੰ ਪਤਾ ਲੱਗਦਾ ਕਿ ਟੈਂਪੂ ਆ ਗਿਆ, ਉਹ ਰਾਤ ਨਹੀਂ ਆਇਆ ਸੀ। ਇਹ ਗੱਲ ਜਦੋਂ ਹੋਈ, ਉਸ ਤੋਂ ਬਾਅਦ ਪੁਲਿਸ ਫੇਰ ਜਾਂਚ ਕਰਦੀ ਹੈ। ਜੋ ਮ੍ਰਿਤਕ ਦੀ ਪਤਨੀ ਹੁੰਦੀ ਹੈ ਕੁਲਦੀਪ ਕੌਰ, ਉਸ ਤੋਂ ਵੀ ਪੁਲਿਸ ਵਾਲੇ ਪੁੱਛਗਿੱਛ ਕਰਦੇ ਆ ਕਿ ਆਖਰ ਰਾਤ ਕੀ ਹੋਇਆ ਸੀ। ਹਰਨੇਕ ਸਿੰਘ ਦੀ ਪਤਨੀ ਤੇ ਉਸ ਦੇ ਦੋ ਬੱਚੇ, ਜਾਣੀ ਚਾਰ ਮੈਂਬਰ ਇਸ ਪਰਿਵਾਰ ਦੇ ਵਿੱਚ ਸਨ। ਤਾਂ ਉਸ ਨੇ ਦੱਸਿਆ ਕਿ ਰਾਤ ਜੋ ਟੈਂਪੂ ਸੀ ਉਹ ਆਇਆ ਸੀ ਤੇ ਜਦੋਂ ਕੁੰਡਾ ਖੜਕਿਆ ਮੈਂ ਦਰਵਾਜ਼ਾ ਖੋਲ੍ਹਣ ਚਲੀ ਗਈ। ਜੋ ਮੇਰੇ ਬੱਚੇ ਸੀ ਉਹ ਅਲੱਗ ਕਮਰੇ ਦੇ ਵਿੱਚ ਪਏ ਸੀ, ਮੈਂ ਹਰਨੇਕ ਸਿੰਘ ਦੇ ਨਾਲ ਹੀ ਬੈੱਡ ਤੇ ਪਈ ਸੀ। ਮੈਂ ਦਰਵਾਜ਼ਾ ਖੋਲ੍ਹਣ ਚਲੀ ਗਈ, ਦਰਵਾਜ਼ਾ ਖੋਲ੍ਹ ਕੇ ਆ ਕੇ ਮੈਂ ਪੈ ਗਈ ਤੇ ਉਸ ਤੋਂ ਬਾਅਦ ਉਹ ਟੈਂਪੂ ਵਾਲਾ ਚਲਿਆ ਗਿਆ। ਤੇ ਜਦੋਂ ਪੁਲਿਸ ਨੇ ਪੁੱਛਿਆ ਕਿ ਤੁਸੀਂ ਦਰਵਾਜ਼ਾ ਬੰਦ ਕੀਤਾ ਸੀ, ਤਾਂ ਉਸ ਨੇ ਕਿਹਾ ਕਿ ਮੇਰੇ ਯਾਦ ਨਹੀਂ, ਮੈਂ ਉਦੋਂ ਨੀਂਦ ਵਿੱਚ ਸੀ। ਜਦੋਂ ਟੈਂਪੂ ਵਾਲਾ ਚਲਿਆ ਗਿਆ ਤਾਂ ਉਸ ਤੋਂ ਬਾਅਦ ਦੋ ਬੰਦੇ ਹੋਰ ਆਏ, ਉਹ ਅਣਪਛਾਤੇ ਬੰਦੇ ਸੀ ਤੇ ਉਹ ਜੋ ਬੈੱਡ ਦੇ ਸਾਹਮਣੇ ਸੋਫਾ ਲੱਗਿਆ ਹੋਇਆ ਉਸ ਕਮਰੇ 'ਚ, ਘਟਨਾ ਵਾਲੇ ਕਮਰੇ ਵਿੱਚ, ਉਸਨੇ ਕਿਹਾ ਕਿ ਇਹ ਸੋਫੇ ਦੇ ਉੱਤੇ ਬੈਠ ਗਏ ਤੇ ਮੈਂ ਜੋ ਹਰਨੇਕ ਸਿੰਘ ਆ ਉਸ ਦੇ ਨਾਲ ਹੀ ਪਈ ਸੀ, ਯਾਨੀ ਮੈਂ ਬੈੱਡ ਤੇ ਪਈ ਸੀ ਤੇ ਉਹ ਜੋ ਅਣਪਛਾਤੇ ਬੰਦੇ ਸੀ ਉਹ ਸੋਫੇ ਤੇ ਬੈਠ ਗਏ। ਉਹ ਹਰਨੇਕ ਸਿੰਘ ਨਾਲ ਗੱਲਾਂ ਕਰਨ ਲੱਗੇ, ਮੈਨੂੰ ਨੀਂਦ ਆ ਗਈ ਤੇ ਉਸ ਤੋਂ ਬਾਅਦ ਮੇਰੀ ਅੱਖ ਜਦੋਂ ਖੁੱਲੀ ਤਾਂ ਉਹ ਜੋ ਗੋਲੀ ਸੀ ਗੋਲੀ ਦੇ ਖੜਕੇ ਦੇ ਨਾਲ ਖੁੱਲੀ।
ਉਹ ਹਰਨੇਕ ਸਿੰਘ ਦੇ ਸਿਰ ਵਿੱਚ ਗੋਲੀ ਮਾਰ ਕੇ ਫਰਾਰ ਹੋ ਚੁੱਕੇ ਸੀ। ਪੁਲਿਸ ਦੇ ਇਹ ਗੱਲ ਹਾਜ਼ਮ ਨਹੀਂ ਹੋ ਰਹੀ ਸੀ ਕਿ ਅਣਪਛਾਤੇ ਬੰਦੇ ਘਰ ਵਿੱਚ ਆਏ। ਜੋ ਹਰਨੇਕ ਸਿੰਘ ਦੀ ਪਤਨੀ ਸੀ ਉਹ ਆਰਾਮ ਨਾਲ ਬੈੱਡ ਤੇ ਸੁੱਤੀ ਪਈ ਸੀ ਤੇ ਉਹ ਬੰਦਿਆਂ ਦੇ ਨਾਲ ਹਰਨੇਕ ਸਿੰਘ ਗੱਲ ਕਰ ਰਿਹਾ ਸੀ। ਜਾਣੀ ਪੁਲਿਸ ਨੂੰ ਇਹ ਗੱਲ ਸਹੀ ਨਹੀਂ ਲੱਗ ਰਹੀ ਸੀ, ਉਸ ਨੂੰ ਲੱਗ ਰਿਹਾ ਸੀ ਕਿ ਇਹ ਗੱਲ ਦੇ ਵਿੱਚ ਕੁਝ ਨਾ ਕੁਝ ਗੜਬੜ ਹੈ। ਉਸ ਤੋਂ ਬਾਅਦ ਪੁਲਿਸ ਨੇ ਪੁੱਛਿਆ ਕਿ ਤੁਹਾਡੇ ਘਰ ਵਿੱਚ ਫੋਨ ਲੱਗਿਆ ਹੋਇਆ? ਤਾਂ ਹਰਨੇਕ ਸਿੰਘ ਦੀ ਪਤਨੀ ਨੇ ਕਿਹਾ ਫੋਨ ਤਾਂ ਸੀ, ਲੈਂਡਲਾਈਨ ਫੋਨ ਸੀ, ਪਰ ਉਸ ਦਾ ਕਨੈਕਸ਼ਨ ਕਟਵਾ ਦਿੱਤਾ ਸੀ। ਤਾਂ ਇਹ ਗੱਲ ਵੀ ਪੁਲਿਸ ਨੂੰ ਅਟਪਟੀ ਲੱਗੀ ਕਿ ਫੋਨ ਦਾ ਕਨੈਕਸ਼ਨ ਕਟਾਉਣ ਦਾ ਕੀ ਮਤਲਬ ਹੋਇਆ। ਤਾਂ ਹਰਨੇਕ ਸਿੰਘ ਦੀ ਪਤਨੀ ਨੇ ਕਿਹਾ ਕਿ ਬਿੱਲ ਨਹੀਂ ਭਰਿਆ, ਇਸ ਕਰਕੇ ਉਹਨਾਂ ਨੇ ਕੱਟ ਦਿੱਤਾ। ਪਰ ਪੁਲਿਸ ਇਸ ਗੱਲ ਨੂੰ ਮੰਨਣ ਨੂੰ ਤਿਆਰ ਨਹੀਂ ਸੀ, ਕਿਉਂਕਿ ਪੁਲਿਸ ਨੂੰ ਲੱਗ ਰਿਹਾ ਸੀ ਕਿ ਇਹ ਬੰਦਾ ਬਿਜ਼ਨਸਮੈਨ ਆ, ਇਸ ਨੂੰ ਫੋਨ ਕਰਨੇ ਵੀ ਪੈਂਦੇ ਨੇ ਤੇ ਫੋਨ ਆਉਂਦੇ ਵੀ ਹੋਣਗੇ, ਤੇ ਇਹ ਫੋਨ ਨਹੀਂ ਕਟਵਾ ਸਕਦਾ, ਫੋਨ ਦੀ ਜ਼ਰੂਰਤ ਇਸ ਨੂੰ ਹਰ ਵਕਤ ਰਹਿੰਦੀ ਹੋਊਗੀ। ਉਸ ਤੋਂ ਬਾਅਦ ਫਿਰ ਪੁਲਿਸ ਵਾਲਿਆਂ ਨੇ ਹਰਨੇਕ ਸਿੰਘ ਦੀ ਪਤਨੀ ਤੋਂ ਪੁੱਛਿਆ ਕਿ ਤੁਹਾਡੇ ਘਰ ਵਿੱਚ ਕੋਈ ਹਥਿਆਰ ਹੈ, ਕੋਈ ਰਫਲ ਵਗੈਰਾ? ਤਾਂ ਉਸ ਨੇ ਕਿਹਾ ਕਿ ਹਾਂ, ਸਾਡੇ ਘਰ ਦੇ ਵਿੱਚ ਬਾਰਾਂ ਬੋਰ ਦੁਨਾਲੀ ਰਫਲ ਹੈ, ਬੰਦੂਕ ਹੈ। ਤਾਂ ਫਿਰ ਹੁਣ ਪੁਲਿਸ ਵਾਲਿਆਂ ਨੇ ਕਿਹਾ ਕਿ ਦਿਖਾਓ ਉਹ ਕਿੱਥੇ ਹੈ। ਉਹ ਰਫਲ ਹੁਣ ਪੁਲਿਸ ਵਾਲਿਆਂ ਨੂੰ ਦਿੱਤੀ ਜਾਂਦੀ ਹੈ ਤੇ ਪੁਲਿਸ ਵਾਲੇ ਜਦੋਂ ਉਸ ਰਫਲ ਨੂੰ, ਉਸ ਦੀਆਂ ਨਾਲੀਆਂ ਨੂੰ ਖੋਲ੍ਹ ਕੇ ਦੇਖਦੇ ਆ ਤਾਂ ਉਸ ਵਿੱਚੋਂ ਸਮੈਲ ਆ ਰਹੀ ਸੀ ਬਰੂਦ ਦੀ, ਜਿਵੇਂ ਕਿਸੇ ਨੇ ਉਸ ਵਿੱਚੋਂ ਤਾਜ਼ੀ ਹੀ ਗੋਲੀ ਚਲਾਈ ਹੋਵੇ। ਪੁਲਿਸ ਹੁਣ ਉਹ ਰਫਲ ਨੂੰ ਕਬਜ਼ੇ ਦੇ ਵਿੱਚ ਲੈ ਲੈਂਦੀ ਹੈ ਤੇ ਪੁਲਿਸ ਦਾ ਜੋ ਸ਼ੱਕ ਸੀ ਉਹ ਹੁਣ ਯਕੀਨ ਵਿੱਚ ਬਦਲਣਾ ਸ਼ੁਰੂ ਹੋ ਗਿਆ ਸੀ ਕਿ ਜੋ ਕਤਲ ਕੀਤਾ ਉਹ ਘਰ ਦੇ ਹੀ ਕਿਸੇ ਮੈਂਬਰ ਨੇ ਕੀਤਾ, ਜਾਣੀ ਇਹ ਕਿਸੇ ਜਾਣ ਪਹਿਚਾਣ ਵਾਲੇ ਦਾ ਕੰਮ ਹੈ। ਉਸ ਤੋਂ ਬਾਅਦ ਜੋ ਇਹਨਾਂ ਦੇ ਘਰ ਲੈਂਡਲਾਈਨ ਫੋਨ ਲੱਗਿਆ ਹੁੰਦਾ ਹੈ ਉਸ ਦੀ ਡਿਟੇਲ ਕਢਵਾਉਂਦੀ ਹੈ, ਕਿਉਂਕਿ ਦੋ ਤਿੰਨ ਮਹੀਨੇ ਪਹਿਲਾਂ ਉਸ ਦਾ ਕਨੈਕਸ਼ਨ ਕਟਵਾ ਦਿੱਤਾ ਸੀ। ਉਸ ਦੀ ਡਿਟੇਲ ਕਢਵਾਈ ਜਾਂਦੀ ਹੈ ਕਿ ਦੇਖੀਏ ਕਿਸੇ ਗਲਤ ਬੰਦੇ ਦਾ ਜਾਂ ਇਹ ਫੋਨ ਕਿੱਥੇ ਕਰਦੇ ਸੀ, ਕਿਸੇ ਨਾਲ ਇਹਨਾਂ ਦੀ ਕੋਈ ਅਟੈਚਮੈਂਟ ਐਦਾਂ ਦੀ ਤਾਂ ਨਹੀਂ ਸੀ ਕਿ ਉਸ ਕਰਕੇ ਹਰਨੇਕ ਸਿੰਘ ਦਾ ਕਤਲ ਕੀਤਾ ਗਿਆ ਹੋਵੇ। ਹੁਣ ਜੋ ਲੈਂਡਲਾਈਨ ਫੋਨ ਸੀ ਉਸ ਦੀ ਡਿਟੇਲ ਕਢਾਈ ਜਾਂਦੀ ਹੈ, ਕਾਲ ਡਿਟੇਲ, ਤਾਂ ਉਸ ਵਿੱਚ ਇੱਕ ਨੰਬਰ ਆਉਂਦਾ ਹੈ। ਜਦੋਂ ਉਸ ਦੀ ਜਾਂਚ ਕੀਤੀ ਜਾਂਦੀ ਹੈ, ਕਿਉਂਕਿ ਉਹ ਨੰਬਰ ਦੇ ਉੱਤੇ ਬਾਰ-ਬਾਰ ਕਾਲ ਕੀਤੀ ਗਈ ਸੀ ਤੇ ਲੰਬੀਆਂ-ਲੰਬੀਆਂ ਕਾਲਾਂ ਉਸ ਨੰਬਰ ਤੇ ਹੋਈਆਂ ਸੀ, ਤਾਂ ਪੁਲਿਸ ਨੂੰ ਸ਼ੱਕ ਹੁੰਦਾ ਹੈ ਕਿ ਜ਼ਰੂਰ ਕੁਝ ਦਾਲ ਦੇ ਵਿੱਚ ਕਾਲਾ ਹੈ, ਸ਼ਾਇਦ ਇਸ ਨੰਬਰ ਤੇ ਇੰਨੀਆਂ ਕਾਲਾਂ ਹੋਈਆਂ ਨੇ, ਇੰਨੀਆਂ ਲੰਬੀਆਂ-ਲੰਬੀਆਂ ਕਾਲਾਂ ਹੋਈਆਂ, ਇਸ ਕਾਰਨ ਹੀ ਜੋ ਇਹ ਫੋਨ ਹੈ ਇਹ ਪਟਵਾਇਆ ਗਿਆ ਹੋਊ, ਕਟਵਾਇਆ ਗਿਆ ਹੋਊ। ਤਾਂ ਹੁਣ ਪੁਲਿਸ ਜੋ ਨੰਬਰ ਸੀ ਉਸ ਦੀ ਜਾਂਚ ਕਰਦੀ ਹੈ ਕਿ ਆਖਰ ਇਹ ਨੰਬਰ ਕਿਸ ਦਾ ਸੀ, ਤਾਂ ਪੁਲਿਸ ਨੂੰ ਪਤਾ ਲੱਗਦਾ ਕਿ ਇਹ ਜੋ ਨੰਬਰ ਸੀ ਇਹ ਮਹੇਸ਼ ਕੁਮਾਰ ਦਾ ਸੀ, ਜੋ ਕੁਰੂਕਸ਼ੇਤਰ ਦੇ ਸਮਾਲਾਬਾਦ ਦਾ ਰਹਿਣ ਵਾਲਾ ਸੀ। ਤੇ ਹੁਣ ਇੱਕ ਪੁਲਿਸ ਪਾਰਟੀ ਇਸ ਮਹੇਸ਼ ਕੁਮਾਰ ਦੇ ਘਰ ਜਾਂਦੀ ਹੈ ਤੇ ਇਹ ਬੰਦਾ ਅੱਗੇ ਪੁਲਿਸ ਨੂੰ ਮਿਲ ਜਾਂਦਾ ਹੈ। ਉਸ ਤੋਂ ਬਾਅਦ ਪੁਲਿਸ ਇਸ ਨੂੰ ਪੁੱਛਦੀ ਹੈ ਕਿ ਤੇਰਾ ਇਸ ਨੰਬਰ ਨਾਲ ਕੀ ਲੈਣਾ ਦੇਣਾ, ਤੂੰ ਇਸ ਨੰਬਰ ਤੇ ਕਿਸ ਨਾਲ ਗੱਲਾਂ ਕਰਦਾ ਸੀ। ਜਦੋਂ ਪੁਲਿਸ ਇਸ ਨੂੰ ਸਖਤੀ ਦੇ ਨਾਲ ਪੁੱਛਦੀ ਹੈ, ਫਿਰ ਇਹ ਸਭ ਕੁਝ ਤੋਤੇ ਵਾਂਗੂ ਦੱਸਦਾ ਹੈ। ਇਹ ਕਹਿੰਦਾ ਕਿ ਜੋ ਹਰਨੇਕ ਸਿੰਘ ਦੀ ਪਤਨੀ ਹੈ ਉਸ ਨਾਲ ਮੇਰੇ ਨਜਾਇਜ਼ ਸਬੰਧ ਸੀ, ਮੈਂ ਉਸ ਦੇ ਘਰ ਵੀ ਜਾਇਆ ਕਰਦਾ ਸੀ, ਅਸੀਂ ਬਾਹਰ ਵੀ ਮਿਲਦੇ ਸੀ ਤੇ ਮੈਂ ਹੀ ਉਸ ਨਾਲ ਇਸ ਨੰਬਰ ਦੇ ਉੱਤੇ ਗੱਲ ਕਰਿਆ ਕਰਦਾ ਸੀ। ਇਸ ਕਾਰਨ ਹੀ ਜੋ ਫੋਨ ਸੀ ਉਹ ਹਰਨੇਕ ਸਿੰਘ ਨੇ ਪਟਵਾ ਦਿੱਤਾ ਸੀ। ਹੁਣ ਪੁਲਿਸ ਦਾ ਯਕੀਨ ਹੋਰ ਪੱਕਾ ਹੋ ਗਿਆ ਕਿ ਇਹ ਕਤਲ ਜੋ ਕੀਤਾ, ਇਹ ਕਤਲ ਹਰਨੇਕ ਸਿੰਘ ਦੀ ਘਰਵਾਲੀ ਨੇ ਕੀਤਾ। ਇੱਧਰ ਪੋਸਟਮਾਰਟਮ ਹੋ ਜਾਂਦਾ ਹੈ। ਪੋਸਟਮਾਰਟਮ ਤੋਂ ਬਾਅਦ ਪੁਲਿਸ ਉਡੀਕਦੀ ਹੈ ਕਿ ਇਸ ਬੰਦੇ ਦਾ ਜੋ ਹਰਨੇਕ ਸਿੰਘ ਆ ਉਸ ਦਾ ਸੰਸਕਾਰ ਕਰ ਦਿੱਤਾ ਜਾਵੇ, ਕਿਉਂਕਿ ਬਹੁਤ ਜੋ ਰਿਸ਼ਤੇਦਾਰ, ਦੋਸਤ, ਮਿੱਤਰ, ਭੈਣ ਭਰਾ ਉਸ ਦੇ ਆਏ ਹੋਏ ਸੀ ਕਿ ਇਹ ਚਲੇ ਜਾਣਗੇ, ਉਸ ਤੋਂ ਬਾਅਦ ਥੋੜੀ ਗੱਲ ਠੰਡੀ ਹੋ ਜਾਏਗੀ। ਕਿਉਂਕਿ ਪੁਲਿਸ ਜੇ ਹਰਨੇਕ ਸਿੰਘ ਦੀ ਪਤਨੀ ਨੂੰ ਥਾਣੇ ਲਿਜਾਂਦੀ ਸੀ ਤਾਂ ਗੱਲ ਪੁਲਿਸ ਦੇ ਉੱਤੇ ਆਉਂਦੀ ਸੀ ਕਿ ਇੱਕ ਤਾਂ ਇਹਨਾਂ ਦਾ ਬੰਦਾ ਮਰ ਗਿਆ, ਇਸ ਵਿਚਾਰੀ ਦਾ ਘਰ ਵਾਲਾ ਮਰ ਗਿਆ, ਤੇ ਦੂਜੀ ਪੁਲਿਸ ਇਸ ਨੂੰ ਹੀ ਹੁਣ ਥਾਣੇ ਲੈ ਕੇ ਜਾਂਦੀ ਹੈ। ਪੁਲਿਸ ਨੇ ਵੇਟ ਕੀਤੀ। ਤਾਂ ਹੁਣ ਜਦੋਂ ਹਰਨੇਕ ਸਿੰਘ ਦਾ ਸੰਸਕਾਰ ਕੀਤਾ ਜਾਂਦਾ ਹੈ, ਉਸ ਤੋਂ ਬਾਅਦ ਪੁਲਿਸ ਪੰਚਾਇਤ ਮੈਂਬਰਾਂ ਦੇ ਨਾਲ, ਸਰਪੰਚ ਨਾਲ ਤੇ ਜੋ ਹਰਨੇਕ ਸਿੰਘ ਦਾ ਭਰਾ ਹੁੰਦਾ ਸੁਖਦੇਵ, ਉਹਨਾਂ ਨਾਲ ਵੀ ਗੱਲ ਕਰਦੀ ਹੈ ਕਿ ਸਾਨੂੰ ਇੱਕ ਵਾਰ ਜੋ ਹਰਨੇਕ ਸਿੰਘ ਦੀ ਘਰਵਾਲੀ ਹੈ ਇਸ ਨੂੰ ਪੁੱਛਗਿੱਛ ਲਈ ਥਾਣੇ ਲੈ ਕੇ ਜਾਣਾ ਪਊ। ਉਹ ਇੱਕ ਲੇਡੀ ਪੁਲਿਸ ਵੀ ਲਿਆਉਂਦੇ ਨੇ। ਤਾਂ ਕਾਫੀ ਮਿਹਨਤ ਤੋਂ ਬਾਅਦ, ਯਾਨੀ ਕਾਫੀ ਜੱਦੋ-ਜਹਿਦ ਤੋਂ ਬਾਅਦ ਜੋ ਪਰਿਵਾਰ ਵਾਲੇ ਹੁੰਦੇ ਆ ਉਹ ਮੰਨ ਜਾਂਦੇ ਆ, ਕਿਉਂਕਿ ਸੁਖਦੇਵ ਸਿੰਘ ਨੂੰ ਵੀ ਸ਼ੱਕ ਸੀ ਕਿ ਇਹ ਕੰਮ ਹਰਨੇਕ ਦੀ ਪਤਨੀ ਯਾਨੀ ਸੁਖਦੇਵ ਸਿੰਘ ਦੀ ਭਾਬੀ ਨੇ ਹੀ ਕਰਵਾਇਆ ਹੋ ਸਕਦਾ, ਕਿਉਂਕਿ ਉਸ ਨੂੰ ਪਤਾ ਸੀ ਕਿ ਇਸ ਦਾ ਜੋ ਚਾਲ ਚੱਲਣਾ ਉਹ ਜ਼ਿਆਦਾ ਵਧੀਆ ਨਹੀਂ ਹੈਗਾ। ਤਾਂ ਸੁਖਦੇਵ ਸਿੰਘ ਕਹਿੰਦਾ ਕਿ ਕੋਈ ਗੱਲ ਨਹੀਂ, ਤੁਸੀਂ ਲੈ ਜਾਓ। ਹੁਣ ਜੋ ਹਰਨੇਕ ਸਿੰਘ ਦੀ ਪਤਨੀ ਹੁੰਦੀ ਆ ਉਸ ਨੂੰ ਥਾਣੇ ਲਿਜਾਇਆ ਜਾਂਦਾ। ਥਾਣੇ ਲਿਜਾ ਕੇ ਉਸ ਤੋਂ ਸਵਾਲ ਪੁੱਛੇ ਜਾਂਦੇ ਨੇ। ਪੁਲਿਸ ਵਾਲੇ ਹਰਨੇਕ ਸਿੰਘ ਦੀ ਪਤਨੀ ਨੂੰ ਕਹਿੰਦੇ ਆ ਕਿ ਤੂੰ ਕਹਿ ਰਹੀ ਆ ਕਿ ਉਸ ਦਿਨ ਰਾਤ ਨੂੰ ਟੈਂਪੂ ਆਇਆ ਸੀ, ਪਰ ਸਾਨੂੰ ਪਤਾ ਲੱਗਿਆ ਕਿ ਟੈਂਪੂ ਉਸ ਦਿਨ ਨਹੀਂ ਆਇਆ, ਤੂੰ ਝੂਠ ਬੋਲ ਰਹੀ ਹੈ। ਤੇ ਤੂੰ ਕਹਿ ਰਹੀ ਹੈ ਕਿ ਜਦੋਂ ਅਣਪਛਾਤੇ ਦੋ ਬੰਦੇ ਘਰੇ ਆਏ ਤਾਂ ਮੈਂ ਬੈੱਡ ਤੇ ਹੀ ਸੁੱਤੀ ਪਈ ਸੀ, ਇਹ ਵੀ ਗੱਲ ਸਹੀ ਨਹੀਂ। ਜਾਣੀ ਐਦਾਂ ਦੀਆਂ ਗੱਲਾਂ ਜਦੋਂ ਪੁਲਿਸ ਵਾਲੇ ਹਰਨੇਕ ਸਿੰਘ ਦੀ ਘਰਵਾਲੀ ਨੂੰ ਪੁੱਛਦੇ ਆ ਤਾਂ ਉਹ ਗੱਲਾਂ ਨੂੰ ਘੁਮਾਉਣਾ ਸ਼ੁਰੂ ਕਰ ਦਿੰਦੀ ਹੈ। ਕਈ ਬਿਆਨਾਂ ਦੇ ਵਿੱਚ ਉਹ ਬਦਲਦੀ ਨਜ਼ਰ ਆਉਂਦੀ ਹੈ, ਜਾਣੀ ਕਈ ਗੱਲਾਂ ਤੋਂ ਉਹ ਮੁੱਕਰਨਾ ਸ਼ੁਰੂ ਕਰ ਦਿੰਦੀ ਹੈ।
ਪਰ ਉਹ ਇਹ ਗੱਲ ਨਹੀਂ ਮੰਨਦੀ ਕਿ ਮੈਂ ਹੀ ਹਰਨੇਕ ਸਿੰਘ ਦੀ ਕਾਤਲ ਹਾਂ, ਜਾਣੀ ਮੈਂ ਹੀ ਉਸ ਨੂੰ ਗੋਲੀ ਮਾਰੀ ਹੈ। ਉਸ ਤੋਂ ਬਾਅਦ ਪੁਲਿਸ ਵਾਲੇ ਫਿਰ ਜਦੋਂ ਮਹੇਸ਼ ਕੁਮਾਰ ਨੂੰ ਉਸ ਦੇ ਸਾਹਮਣੇ ਕਰਦੇ ਨੇ ਕਿ ਇਸ ਬੰਦੇ ਨੂੰ ਤੂੰ ਜਾਣਦੀ ਆ, ਤਾਂ ਉਸ ਦਾ ਰੰਗ ਉੱਡ ਜਾਂਦਾ ਹੈ। ਮਹੇਸ਼ ਕੁਮਾਰ ਨੂੰ ਦੇਖ ਕੇ ਉਹ ਹੈਰਾਨ ਹੋ ਜਾਂਦੀ ਹੈ। ਤਾਂ ਮਹੇਸ਼ ਕੁਮਾਰ ਵੀ ਉਸ ਨੂੰ ਕਹਿੰਦਾ ਕਿ ਹੁਣ ਇੱਧਰ ਉੱਧਰ ਗੱਲਾਂ ਕਰਨ ਦਾ ਸਮਾਂ ਨਹੀਂ, ਕਿਉਂਕਿ ਪੁਲਿਸ ਵਾਲਿਆਂ ਨੂੰ ਸਭ ਕੁਝ ਪਤਾ ਲੱਗ ਗਿਆ, ਇਹਨਾਂ ਕੋਲ ਬਹੁਤ ਜ਼ਿਆਦਾ ਸਬੂਤ ਨੇ ਤੇ ਇਹਨਾਂ ਨੂੰ ਪੱਕਾ ਪਤਾ ਕਿ ਤੂੰ ਹੀ ਇਸ ਦਾ ਕਤਲ ਕੀਤਾ। ਪਰ ਜੋ ਔਰਤ ਸੀ ਬੜੀ ਸ਼ਾਤਰ ਔਰਤ ਸੀ, ਉਹ ਕਹਿੰਦੀ ਹੈ ਕਿ ਮੈਂ ਤਾਂ ਇਸ ਨੂੰ ਜਾਣਦੀ ਨਹੀਂ, ਇਹ ਬੰਦਾ ਝੂਠ ਬੋਲ ਰਿਹਾ। ਪੁਲਿਸ ਦੇ ਸਾਹਮਣੇ ਹੁਣ ਬਹੁਤ ਵੱਡਾ ਸਵਾਲ ਸੀ ਕਿ ਇਸ ਨੂੰ ਕਿਵੇਂ ਮਨਾਇਆ ਜਾਵੇ। ਪੁਲਿਸ ਨੂੰ ਪੱਕਾ ਪਤਾ ਲੱਗ ਗਿਆ ਸੀ ਕਿ ਇਸ ਨੇ ਹੀ ਆਪਣੇ ਘਰ ਵਾਲੇ ਦਾ ਕਤਲ ਕੀਤਾ, ਪਰ ਉਹ ਇਕਬਾਲੀਆ ਜੁਰਮ ਕਬੂਲ ਨਹੀਂ ਕਰ ਰਹੀ ਸੀ। ਉਸ ਤੋਂ ਬਾਅਦ ਫਿਰ ਪੁਲਿਸ ਵਾਲੇ ਨੇ ਦੱਸਿਆ ਕਿ ਅਸੀਂ ਆਪਣਾ ਦਾਅ ਖੇਡਿਆ। ਹੁਣ ਉਹ ਹਰਨੇਕ ਦੀ ਘਰਵਾਲੀ ਨੂੰ ਪੁਲਿਸ ਵਾਲੇ ਕਹਿੰਦੇ ਨੇ ਕਿ ਕੋਈ ਗੱਲ ਨਹੀਂ, ਜੇ ਤੂੰ ਇਹ ਸਭ ਕੁਝ ਮੰਨ ਜਾਏਂਗੀ, ਤੂੰ ਕੀਤਾ ਤਾਂ ਹੈ, ਜੇ ਇਹ ਤੂੰ ਕਬੂਲ ਕਰ ਲਵੇਂਗੀ ਤਾਂ ਤੇਰੀ ਜੋ ਸਜ਼ਾ ਗੀ ਉਹ ਅਸੀਂ ਮਾਫ ਕਰਵਾ ਦਿਆਂਗੇ ਤੇ ਲੈ ਦੇ ਕੇ ਤੈਨੂੰ ਇਸ ਕਤਲ ਦੇ ਵਿੱਚੋਂ ਬਾਹਰ ਕੱਢ ਦੇਵਾਂਗੇ। ਹੁਣ ਇਹ ਗੱਲ ਹਰਨੇਕ ਦੀ ਘਰ ਵਾਲੀ ਨੂੰ ਲੱਗਦੀ ਹੈ ਕਿ ਪੁਲਿਸ ਪੈਸੇ ਲੈ ਜਾਂਦੀ ਹੈ ਤੇ ਮੈਨੂੰ ਵੀ ਪੈਸੇ ਲੈ ਕੇ ਇਸ ਕਤਲ ਦੇ ਵਿੱਚੋਂ, ਇਸ ਕੇਸ ਚੋਂ ਇਹ ਕੱਢ ਦੇਣਗੇ। ਤਾਂ ਇਹਨਾਂ ਦਾ ਕੁਝ ਸੌਦਾ ਹੁੰਦਾ ਹੈ ਕਿ ਇੰਨੇ ਕੁ ਪੈਸਿਆਂ ਦੇ ਵਿੱਚ ਤੈਨੂੰ ਅਸੀਂ ਇਸ ਕੇਸ ਚੋਂ ਬਾਹਰ ਕੱਢ ਦੇਵਾਂਗੇ। ਹੁਣ ਜੋ ਹਰਨੇਕ ਸਿੰਘ ਦੀ ਘਰਵਾਲੀ ਹੁੰਦੀ ਆ, ਉਸ ਨੂੰ ਲੱਗਦਾ ਕਿ ਸੌਦਾ ਪੱਕਾ ਹੋ ਗਿਆ ਤੇ ਮੈਂ ਹੁਣ ਸਾਹ ਬਚ ਜਾਵਾਂਗੀ। ਪਰ ਪੁਲਿਸ ਵਾਲੇ ਉਸ ਨੂੰ ਇੱਕ ਗੱਲ ਪੁੱਛਦੇ ਆ, ਕਿਉਂਕਿ ਜਿੱਥੇ ਗੋਲੀ ਚੱਲੀ ਸੀ ਤਾਂ ਜੋ ਗੋਲੀ ਚੱਲੀ ਸੀ ਉਸ ਦਾ ਖੋਲ ਪੁਲਿਸ ਨੂੰ ਨਹੀਂ ਮਿਲਿਆ ਸੀ, ਉਹ ਵੀ ਮਿਲਣਾ ਜ਼ਰੂਰੀ ਸੀ। ਪੁਲਿਸ ਹੁਣ ਇਹੀ ਪੁੱਛਣਾ ਚਾਹੁੰਦੀ ਸੀ ਕਿ ਆਖਰ ਇਸ ਨੇ ਗੋਲੀ ਤਾਂ ਉਸ ਦੇ ਸਿਰ ਵਿੱਚ ਮਾਰ ਦਿੱਤੀ, ਪਰ ਜੋ ਉਸ ਗੋਲੀ ਦਾ ਖੋਲ ਸੀ ਉਹ ਕਿੱਥੇ ਗਿਆ। ਉਹ ਇਸ ਨੂੰ ਪੁੱਛਦੇ ਆ ਕਿ ਸਾਨੂੰ ਇਹ ਦੱਸ ਕਿ ਤੂੰ ਗੋਲੀ ਮਾਰੀ ਹੈ। ਇਸ ਨੇ ਦੱਸਿਆ ਕਿ ਮੈਂ ਖੁਦ ਹੀ ਗੋਲੀ ਮਾਰੀ ਹੈ। ਬਹੁਤ ਨੇੜਿਓਂ ਇਸ ਨੇ ਹਰਨੇਕ ਸਿੰਘ ਦੇ ਸਿਰ ਵਿੱਚ ਗੋਲੀ ਮਾਰ ਦਿੱਤੀ, ਕਿਉਂਕਿ ਇਸ ਨੂੰ ਜਦੋਂ ਪੁੱਛਿਆ ਗਿਆ ਪੁਲਿਸ ਵੱਲੋਂ ਕਿ ਤੈਨੂੰ ਬੰਦੂਕ ਕਿੱਥੋਂ ਚਲਾਉਣੀ ਆਈ, ਤਾਂ ਇਸ ਨੇ ਕਿਹਾ ਕਿ ਮੈਂ ਦੇਖਦੀ ਰਹਿੰਦੀ ਸੀ ਤੇ ਇੱਕ ਦੋ ਵਾਰ ਮੈਂ ਪ੍ਰੈਕਟਿਸ ਵੀ ਕੀਤੀ ਹੈ। ਤੇ ਉਸ ਦਿਨ ਰਾਤ ਨੂੰ ਇਸ ਨੇ ਗੋਲੀ ਪਾ ਕੇ ਸੁੱਤੇ ਪਏ ਹਰਨੇਕ ਸਿੰਘ ਦੇ ਸਿਰ ਦੇ ਨਾਲ ਬੰਦੂਕ ਲਾ ਕੇ ਗੋਲੀ ਚਲਾ ਦਿੱਤੀ ਤੇ ਉਸ ਦਾ ਕਤਲ ਕਰ ਦਿੱਤਾ। ਜਾਣੀ ਹੁਣ ਜੋ ਪੁਲਿਸ ਸੀ ਉਸ ਨੂੰ ਸਭ ਕੁਝ ਪਤਾ ਲੱਗ ਗਿਆ ਸੀ, ਪਰ ਜੋ ਗੋਲੀ ਦਾ ਖੋਲ ਸੀ ਉਹ ਨਹੀਂ ਮਿਲਿਆ ਸੀ। ਪੁਲਿਸ ਹੁਣ ਇਸ ਨੂੰ ਕਹਿੰਦੀ ਹੈ ਕਿ ਤੈਨੂੰ ਤਾਂ ਅਸੀਂ ਰਿਹਾ ਕਰ ਦੇਵਾਂਗੇ, ਤੇਰਾ ਜੋ ਤੈਨੂੰ ਇਸ ਕੇਸ ਵਿੱਚੋਂ ਕੱਢ ਦੇਵਾਂਗੇ, ਪਰ ਸਾਨੂੰ ਇਹ ਦੱਸ ਕਿ ਜੋ ਉਹ ਗੋਲੀ ਚਲਾਈ ਸੀ ਉਸ ਦਾ ਖੋਲ ਕਿੱਥੇ ਹੈ। ਤਾਂ ਫਿਰ ਇਹ ਔਰਤ ਦੱਸਦੀ ਹੈ ਕਿ ਉਹ ਜੋ ਗੋਲੀ ਦਾ ਖੋਲ ਸੀ ਉਸ ਨੂੰ ਤਾਂ ਮੈਂ ਸਾਡੇ ਸਟੋਰ ਦੇ ਵਿੱਚ ਜੋ ਕਣਕ ਵਾਲਾ ਢੋਲਾ ਉਸਦੇ ਹੇਠਾਂ ਸੁੱਟ ਦਿੱਤਾ ਸੀ। ਜਦੋਂ ਹਰਨੇਕ ਸਿੰਘ ਦੀ ਘਰਵਾਲੀ ਇਹ ਗੱਲ ਪੁਲਿਸ ਨੂੰ ਦੱਸਦੀ ਹੈ ਤਾਂ ਪੁਲਿਸ ਵਾਲਿਆਂ ਨੂੰ ਲੱਗਦਾ ਹੈ ਕਿ ਹੁਣ ਇਹ ਕੇਸ ਸ਼ੀਸ਼ੇ ਵਾਂਗੂ ਸਾਫ਼ ਹੋ ਗਿਆ ਤੇ ਇਸ ਔਰਤ ਨੂੰ ਇਸ ਵੱਲੋਂ ਕੀਤੇ ਹੋਏ ਕਤਲ ਦੀ ਸਜ਼ਾ ਮਿਲ ਕੇ ਹੀ ਰਹੇਗੀ, ਕਿਉਂਕਿ ਸਭ ਸਬੂਤ ਹੁਣ ਪੁਲਿਸ ਦੇ ਸਾਹਮਣੇ ਸੀ। ਪੁਲਿਸ ਹੁਣ ਇਸ ਨੂੰ ਘਰ ਲੈ ਜਾਂਦੀ ਹੈ। ਘਰ ਲਿਜਾ ਕੇ ਉਹ ਸਟੋਰ ਦੇ ਵਿੱਚ ਜਦੋਂ ਕਣਕ ਵਾਲੇ ਢੋਲ ਦੇ ਹੇਠਾਂ ਦੇਖਿਆ ਜਾਂਦਾ ਤਾਂ ਉਸ ਰਫਲ ਦੀ ਗੋਲੀ ਦਾ ਖੋਲ ਪਿਆ ਹੁੰਦਾ ਤੇ ਇਹ ਜੋ ਖੋਲ ਹੁੰਦਾ ਉਹ ਪੁਲਿਸ ਵਾਲੇ ਸਰਪੰਚ ਨੂੰ ਵੀ ਦਿਖਾਉਂਦੇ ਆ ਤੇ ਜੋ ਹਰਨੇਕ ਸਿੰਘ ਦਾ ਭਰਾ ਹੁੰਦਾ ਸੁਖਦੇਵ ਸਿੰਘ, ਉਸ ਨੂੰ ਵੀ ਦਿਖਾਇਆ ਜਾਂਦਾ ਤੇ ਦੱਸਿਆ ਜਾਂਦਾ ਕਿ ਤੇਰੇ ਭਰਾ ਦੀ ਕਾਤਲ ਤੇਰੀ ਭਰਜਾਈ ਹੀ ਹੈ। ਤੇ ਹੁਣ ਸੁਖਦੇਵ ਸਿੰਘ ਉੱਚੀ ਉੱਚੀ ਧਾਹਾਂ ਮਾਰਦਾ ਕਿ ਇਹ ਮੇਰੇ ਭਰਾ ਨੂੰ ਖਾ ਗਈ ਤੇ ਜੋ ਹਰਨੇਕ ਸਿੰਘ ਦੀ ਘਰਵਾਲੀ ਸੀ ਉਹ ਵੀ ਰੋਣ ਲੱਗਦੀ ਆ, ਪਰ ਹੁਣ ਰੋਣ ਧੋਣ ਨਾਲ ਕੁਝ ਨਹੀਂ ਹੋਣ ਵਾਲਾ ਸੀ। ਪੁਲਿਸ ਨੇ ਪਹਿਲਾਂ ਇਹ ਜੋ ਐਫ ਆਈ ਆਰ ਸੀ ਅਣਪਛਾਤਿਆਂ ਦੇ ਵਿਰੁੱਧ ਦਰਜ ਕੀਤੀ ਸੀ, ਪਰ ਉਸ ਤੋਂ ਬਾਅਦ ਇਸ ਕੇਸ ਦੇ ਵਿੱਚ ਹਰਨੇਕ ਸਿੰਘ ਦੀ ਘਰਵਾਲੀ ਤੇ ਜੋ ਇਸ ਦਾ ਆਸ਼ਕ ਹੁੰਦਾ ਹੈ ਮਹੇਸ਼ ਕੁਮਾਰ, ਉਸ ਨੂੰ ਇਨਵੋਲਵ ਕੀਤਾ ਜਾਂਦਾ ਹੈ। ਕੇਸ ਚੱਲਦਾ ਹੈ ਤੇ ਅਦਾਲਤ ਵੱਲੋਂ ਇਹਨਾਂ ਦੋਨਾਂ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਜਾਂਦੀ ਹੈ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ ਹੈ, ਤੁਹਾਨੂੰ ਸਤਰਕ ਕਰਨਾ ਹੈ ਕਿ ਕਿੱਦਾਂ ਕਿੱਦਾਂ ਦੇ ਜੁਰਮ, ਕਿੱਦਾਂ ਕਿੱਦਾਂ ਦੇ ਕ੍ਰਾਈਮ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਹੋ ਰਹੇ ਆ। ਇਸ ਲਈ ਹਮੇਸ਼ਾ ਜਾਗਦੇ ਰਹੋ, ਸਤਰਕ ਰਹੋ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।